ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਵਿੱਚ ਦੋ ਤਾਜ਼ੀਆਂ ਸੂਈਆਂ ਵੀ ਆ ਤੇ ਦੋ ਗੱਭਣਾਂ, ਚਾਰ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਹੋਗੇ ਕਰੀਏਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਢਿੱਲੋਂ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਂ ਢਿੱਲੋਂ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਤੇ ਮੋਬਾਈਲ ਨੰਬਰ ਆਪਣਾ।
ਮੋਬਾਈਲ ਨੰਬਰ ਹੈਗਾ ਢਿੱਲੋਂ 8699099728,
8699099728।
99728।
ਪਹਿਲਾ ਨੰਬਰ ਜਿਹੜੀ ਬੈਠ ਦੇਖੀ ਹੈ ਨਾ, ਕਿਹੜਾ ਸੂਆ ਸੂਈ ਹੈ?
ਇਹ ਢਿੱਲੋਂ ਦੂਜੇ ਸੂਏ ਸੂਈ ਆ ਬਈ, ਮੰਨ ਕੇ ਚੱਲ ਇਹ ਨਾ ਪਰਸੋਂ ਰਾਤ ਨੂੰ ਸੂਈ ਆ, ਦੂਜਾ ਦਿਨ ਹੋ ਗਿਆ ਸੂਈ ਨੂੰ ਬਈ।
ਕਿਹ ਕੁ ਵਜੇ ਸੂਈ ਹੈ? ਦੂਜਾ ਦਿਨ ਜੇਰ ਜਰੋ ਕੇ ਬੱਚਾ ਇਹਨੇ ਕੀ ਦੇਤਾ?
ਜੇਰ ਦੀ ਵੀਡੀਓ ਬਣਾਈ ਆਪਣੀ ਸਾਰਾ ਕੁਝ। ਇਹਨੇ ਬੱਸਾ ਦਿੱਤਾ ਬਈ ਢਿੱਲੋਂ।
ਬੱਚਾ। ਤੇ ਕਿੰਨਾ ਕੁ ਬੋਲਾ ਹਾਜ਼ਰ ਹੈ ਇਸ ਵਕਤ?
ਹੁਣ ਢਿੱਲੋਂ 14-15 ਕਿਲੋ ਤਿਆਰ ਆ ਦੋਨਾਂ ਟਾਈਮਾਂ ਦਾ।
7 ਲੀਟਰ ਟਾਈਮ ਦਾ।
ਹਾਂ, 7 ਲੀਟਰ ਟਾਈਮ ਦਾ।
ਹਾਲੇ ਆਪਾਂ ਖਾਲੀ ਕਰੀ ਨਹੀਂ ਹਨਾ?
ਹਜੇ ਨਹੀਂ, ਅੱਜ ਖਾਲੀ ਹੋਊ ਦੂਜੇ ਡਾਂਗੇ ਜਾ ਕੇ ਹੱਥ ਨੇ, ਅੱਜ ਤੀਜਾ ਡਾਂਗੀ ਚ ਮੈਂ ਕਿਹਾ ਆਪਾਂ ਮਾਰ ਕੇ ਦਿਖਾ ਦਿੰਦੇ
ਠੀਕ ਹੈ। ਤੇ ਧਾਰਾ ਧੂਰਾ ਇੱਕ ਨੰਬਰ ਆ। ਠੀਕ ਹੈ। ਤੇ ਸੀਲ ਠੰਡੀ ਪੂਰੀ ਓਕੇ ਹੈ ਹਨਾ?
ਪੂਰੀ ਬਈ ਢਿੱਲੋਂ। ਮੈਂ ਕਿਹਾ ਇੱਕ ਨੰਬਰ ਆ ਢਿੱਲੋਂ,
ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤਾਂ, ਪੂਰਾ ਸਾਫ ਸੁਥਰਾ ਚੋਣਾ, ਮੋਟਾ ਮੋਟਾ, ਤੇ ਚੋਣ ਚਵਾਜੀ ਦੇਖੋ ਜਮਾਂ ਇੱਕ ਨੰਬਰ ਆ, ਕੋਈ ਭੂਰ ਸਰਲਾ ਨਹੀਂ।
ਪੂਰਾ ਵੀ ਢਿੱਲੋਂ ਮਾੜਾ ਥੋੜਾ ਕੈਮਰੇ ਡਰਦੀ ਹੈ।
ਠੀਕ ਆ, ਪੂਰਾ ਮੋਟਾ ਮੋਟਾ ਥਾਣਾ ਹਨਾ, ਤੇ ਮੂੰਹ ਰਸਣਾ ਜਮਾ ਦੀ ਦੋ ਧਾਰਾਂ ਜੀਆਂ।
ਲੈ ਵੀ ਹਾਂ ਲੈ,
ਸੋ ਦੇਖੋ ਚੋਣ ਚਵਾਜੀ ਇੱਕ ਨੰਬਰ ਆ, ਵਧੀਆ ਬੱਚਾ ਬੁੱਚਾ ਚੱਟਦੀ ਆ ਹਨਾ।
ਹਾਂ ਹਾਂ ਵਧੀਆ ਸਾਰਾ ਕੁਝ।
ਬਾ ਠੀਕ ਆ, ਤੋਰੀ ਮਾੜਾ ਜਿਹਾ ਬਾਹਰ ਨੂੰ।
ਹਾਂ
ਸੋ ਕੱਦ ਕਾਠ ਵਗੈਰਾ ਦੇਖੋ ਸਾਫ ਸੁਥਰਾ ਤੇ ਜਿੰਦ ਜਾਨ। ਸੂਆ ਸੂਈ ਆ ਦੂਜਾ ਹਨਾ।
ਹਾਂ ਦੂਜਾ ਢਿੱਲੋਂ ਦੁੱਧ ਢਿੱਲੋਂ ਐਵੇਂ ਗੱਪ ਜਿਹਾ ਨਹੀਂ ਮਾਰਨਾ, 20 ਕਿਲੋ ਤਾਂ ਮੌਜ ਨਹੀਂ ਦਊ ਖੁੱਲਾ, ਚਾਹੇ 18 ਮੰਨ ਕੇ ਲੈ ਜੀ।
ਕਿੰਨਾ ਦੁੱਧ ਮੰਨ ਕੇ ਲੈਵੇ ਬੰਦਾ ਇਹਨੂੰ? 18 ਦਾ ਵੱਟ ਤੇ ਪਿਆ। ਭਾਅ ਕੀ ਰਹੂ ਇਹਦਾ?
ਭਾ ਇਹਦਾ ਫੋਨ ਤੇ ਕਰ ਲਾਂਗੇ, ਹੋ ਜਾਏ।
ਠੀਕ ਹੈ, ਥੋੜੀ ਗਰਲੈਂਡੋ ਚ ਕ੍ਰਾਸ ਜਾ ਪੈਂਦਾ ਹਨਾ।
ਹਾਂ ਥੋੜਾ ਇੰਗਲੈਂਡ ਦੇ ਕ੍ਰਾਸ ਪੈ ਜਾਂਦਾ।
ਤੇ ਦੁੱਧ ਸੰਘਣਾ ਦੂ ਫੈਂਟ ਵਾਲਾ, ਤੇ ਬਾਕੀ ਥਣ ਬਹੁਤ ਸੋਹਣਾ ਸਾਫ ਸੁਥਰਾ ਚੰਗਾ ਜਿੰਦ ਜਾਨ ਵਾਲੀ।
ਹਾਂ
ਮੁੱਲ ਵੀਰ ਕਹਿੰਦਾ ਫੋਨ ਤੇ ਉਹ ਵਾਜਬ ਕਰਾਂਗੇ। ਤੇ ਥਣ ਥੁਣ ਦੇਖੋ ਜਮਾ ਕਿਆ ਬਾਤਾਂ, ਮੋਟਾ ਸਾਫ ਸੁਥਰਾ ਥਾਣਾ, ਬੱਚਾ ਮੇਲ ਕਾ ਬੱਚਾ।
ਵੀਰ ਬਥੇਰੀ ਢਿੱਲੋਂ ਲੈ, ਕੋਈ ਅੰਤ ਹੀ ਨਹੀਂ ਮੰਨ ਲੈ। ਲੱਤ ਛੱਡ ਥੋੜਾ ਕੈਮਰੇ ਤੋਂ ਡਰਦੀ ਹੈ ਤੇਥੋਂ, ਲੈ ਐਂ ਥੋੜਾ ਜੱਕਦੀ ਹੈ ਨਾ ਕੈਮਰੇ ਦਾ ਕਰਕੇ।
ਠੀਕ ਹੈ, ਹਾਂ ਡਰ ਜਾਂਦਾ ਬਸ ਥੋੜ੍ਹਾ ਜਿਹਾ।
ਹਾਂ
ਤੇ ਜਿਹੜੀ ਦੂਜੇ ਨੰਬਰ ਤੇ ਬੈਠ ਦੇਖੀ ਨਾ ਤਾਈ ਸੂਈ ਵੀ ਆਪਾਂ, ਇਹ ਕਿਹੜਾ ਸੂਆ ਸੂਈ ਹੈ ਜੀ?
ਇਹ ਪਲੂਣ ਸੂਈ ਢਿੱਲੋਂ, ਦੋ ਦੰਦ ਆ ਬਈ।
ਕਿੰਨਾ ਦਿਨ ਹੋ ਗਿਆ ਸੂਈ ਨੂੰ?
ਇਹ ਕੱਲ ਦੁਪਹਿਰੇ ਸੂਈ ਹੈ ਜੀ, ਇਹ ਜ਼ਰੂਰ ਪੈ ਗਈ ਪ੍ਰੋਪਰ, ਜਮਾ ਖਾਲੀ ਕਰਤੀ ਸੁਬਾਹ ਅੱਜ।
ਦੋ ਦੰਦ ਪਿੱਛੇ ਇਹਦੇ ਆ ਗਈ, ਮੈਂ ਕਹਿੰਦਾ ਬੱਚੀ ਹੈ ਨਾ, ਬੱਚੀ ਬਹੁਤ ਪਿਆਰੀ ਹੈ ਹਨਾ।
ਬੱਸੀ ਦਿੱਤੀ ਆ ਬਹੁਤ ਸੋਹਣੀ ਢਿੱਲੋਂ, ਬੱਸੀ ਪੂਰੀ ਟੌਪ ਦੀ ਦਿੱਤੀ ਆ ਢਿੱਲੋਂ।
ਤੇ ਕਿੰਨਾ ਕੁ ਤੜਕੇ ਸਾਫ਼ ਕਰ ਰਿਹਾ ਦੁੱਧ ਆਪਾਂ ਕਿੰਨਾ?
ਤੜਕੇ ਢਿੱਲੋਂ ਗੱਪ ਜਾਂ ਨਹੀਂ ਮਾਰਨਾ, 4-5 ਕਿਲੋ ਬੋਲਾ ਕੱਢਿਆ ਲੇਵੇ ਜਮਾ ਸਾਫ਼ ਕਰ, ਜਮਾ ਸਾਫ਼ ਕਰ।
ਜਮਾ ਸਾਫ਼ ਕਰਤੀ ਹਨਾ। ਤੇ ਪਲੂਣ ਦਾ ਜਿੰਨੀ ਚੋਈ ਉਨੀ ਚਵਾਈ ਬਣਦੀ ਹੈ।
ਓਨੀ ਚਵਾਈ ਸੋਹਣੀ ਹੋਣੀ ਹੈ, ਬਾਕੀ ਥਣ ਥੁਣ ਬਹੁਤ ਸੋਹਣੇ ਕੱਢਦੀ ਢਿੱਲੋਂ।
ਚੋਣ ਚਵਾਜੀ ਇੱਕ ਨੰਬਰ ਆ।
ਇੱਕ ਨੰਬਰ ਬਈ, ਇੱਕ ਨੰਬਰ ਜਮਾ।
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਨੂੰ?
ਦੁੱਧ ਯਾਰ ਢਿੱਲੋਂ ਗੱਪ ਜਾਂ ਨਹੀਂ ਮਾਰਨਾ, 11-12 ਕਿਲੋ ਤੂੰ ਮੰਨ ਕੇ ਲੈ, ਚਾਹੇ 13 ਦੇ ਦੇ ਅਗਲੇ ਨੂੰ।
ਚਾਹੇ 12 ਕੁ ਮੰਨ ਕੇ ਲੈ ਲੈ ਹਨਾ।
ਹਾਂ 12 ਕ ਮੰਨ ਕੇ ਲੈ ਜੀ ਤੂੰ।
ਭਾਅ ਵੱਧ ਹੋਊ ਇਹਦਾ
ਹਾਂ ਇਹਦਾ ਮੁੱਲ 42,000 ਢਿੱਲੋਂ।
42,000 ਰੁਪਏ ਸਿਰਫ।
ਹਾਂ ਸਿਰਫ 42।
ਸੋ ਵੀਰੋ 42,000 ਦੇ ਵਿੱਚ ਦੁੱਧ 12 ਤੋਂ 13 ਕਿਲੋ ਦਊਗੀ ਤੇ ਦਊ ਸੀਲ ਠੰਡਾ ਚੈੱਕ ਵਰਗਾ ਜਮਾ ਹਨਾ।
ਹਾਂ ਪੂਰਾ ਬਈ,
ਤੇ ਜਮਾ ਜਿਵੇਂ 11-12 ਕਿਲੋ ਵਾਲੀ ਮੈਂ ਤੇ ਵੀ ਲੱਖ ਰੁਪਏ ਲੱਗ ਜਾਂਦਾ, ਤੇ ਸਿਰਫ 42,000 ਰੁਪਇਆ।
ਸਹੀ ਗੱਲ ਆ। 42,000 ਦੀ
ਤੇ ਬਾਕੀ ਪਿੱਛੇ ਵੀ ਇਹਦੇ ਬੱਚੀ ਆ ਹਨਾ।
ਬੱਸੀ ਆ, ਬਾਕੀ ਲੇਵਾ ਲੂਵਾ ਬਹੁਤ ਸੋਹਣਾ ਢਿੱਲੋਂ।
ਸੋ ਬਿਲਕੁਲ
ਸੀਟ ਠੰਡੀ ਬਥੇਰੀ ਆ, ਲੈ ਥੋੜਾ ਜਿਹਾ ਨਾ ਕੈਮਰੇ ਤੋਂ ਜੱਕਦੀ ਆ।
ਤੇ ਔਲ ਉਲ ਤਾਂ ਨਹੀਂ ਕਰਦੀ।
ਹੋਰ ਨਹੀਂ ਤੜਕੇ ਕਰੀ ਸੀ ਕਿਰਾ ਮਾੜੀ ਜਾਣ, ਹੁਣ ਨਹੀਂ ਕਰਦੀ ਬਈ।
ਠੀਕ ਹੈ, ਮੈਂ ਇੱਕ ਦੋ ਚਵਾਈਆਂ ਕਰਕੇ ਹੋ ਜਾ।
ਇੱਕ ਦੋ ਤਾਂ ਕਰੂਗੀ ਬਾਈ।
ਠੀਕ ਹੈ, ਤੇ 42 ਚ ਨਰਮ ਹੋ ਜੂ?
ਮਾੜਾ ਮੋਟਾ ਮਾਨਤਾਨ ਕਰਦਾ।
ਸੋ 42 ਦੇ ਵਿੱਚੋਂ ਵੀ ਨਰਮ ਹੋ ਜਾਣੇ ਆ। ਸੂਈ ਸਵਾਈ, ਪਿੱਛੇ ਬੱਚੀ ਹੈਗੀ HF ਦੀ, ਦੇਖੋ ਮੰਨ ਕੇ ਚਲੋ ਕਿਆ ਪਤਾ ਹੋਈ ਤਾਂ ਕ੍ਰਾਸ ਦੇ ਪੇਟੋਂ ਪੈਦਾ ਗਈ, ਪਰ ਬੱਚੀ HF ਦੀ ਦੇਤੀ ਇਹਨੇ।
ਬੱਸੀ ਇਹਨੇ ਪਿਓਰ ਦਿੱਤੀ ਢਿੱਲੋਂ ਜਮਾ।
42,000 ਦਾ ਭਾਅ, ਵਿੱਚੋਂ ਮਾਨਤਾਨ ਹੋ ਜੂ ਹਨਾ।
ਹਾਂ।
ਅੱਗੇ ਤੀਜੇ ਨੰਬਰ ਤੇ ਗੱਭਣ ਨਹੀਂ ਕਰਾਂਗੇ, ਇਹਨਾਂ ਦੇਖਦੇ ਆ।
ਇਹ ਢਿੱਲੋਂ ਤੀਜੇ ਸੂਏ ਸੂਈ ਆ ਬਈ, ਆਪਾਂ ਨੂੰ ਤਾਂ ਦੂਜੇ ਕਹਿ ਕੇ ਦਿੱਤੀ ਆ ਮਾਲਕਾਂ ਨੇ, ਆਪਾਂ ਤੀਜੇ ਹੀ ਕਹਿਣਾ।
ਦੀਦੀ ਤੀਜਾ।
ਹਾਂ ਹਾਂ।
ਕਿਆ ਦਿਨ ਲੈਂਦੀ ਆ?
ਦਿਨ ਢਿੱਲੋਂ ਪਏ ਇਹਦੇ ਹਫਤਾ ਬਈ ਹਜੇ।
ਹਫਤਾ ਬਾਕੀ ਆ।
ਹਾਂ ਹਾਂ।
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ?
ਦੁੱਧ ਜਿੰਨਾ ਤੋਂ ਲਈ ਆ ਤਾਂ ਕਹਿੰਦੇ 22 23 ਕਿਲੋ ਚੋਇਆ, ਆਪਾਂ 20 ਕਿਲੋ ਕਹਿ ਕੇ ਦੇਣੀ।
20 ਕਿਲੋ ਦੁੱਧ, ਤੀਜਾ ਸੂਆ, ਹਫਤਾ ਬਾਕੀ।
ਹਫਤਾ ਬਾਅਦ।
ਰੇਟ?
ਰੇਟ ਇਹਦਾ 62,000।
ਗੁੰਜਾਇਸ਼ ਹੋ ਜੂ?
ਮਾੜਾ ਮੋਟਾ ਮਾਨਤਾਨ ਕਰ।
ਤੋਰੀ ਬਾਹਰ ਨੂੰ। ਸੋ ਵੀਰੋ ਲੇਵਾ ਦੇਖੋ ਸਾਫ ਸੁਥਰਾ, ਚੰਗਾ ਸੋਹਣਾ ਥਣ ਹਵਾਨਾ ਤੇ ਹਫਤਾ ਬਾਕੀ ਆ, ਸੂਆ ਤੀਜਾ, ਰੇਟ 62,000, ਦੁੱਧ 20 ਤੋਂ ਪਾਰ ਹਨਾ?
ਹਾਂ, 20 ਤੋਂ ਪਾਰ ਦੋ, ਆਪਾਂ 20 ਕਹਿ ਕੇ ਦੇਣੀ। ਬਾਕੀ ਚੰਗੀ ਹੈ, ਜਿੰਦ ਜਾਨ ਵਾਲੀ ਰਾਜੀ ਆ।
20 ਕਿਲੋ। ਸੋ 20 ਕਿਲੋ ਮੰਨ ਕੇ ਲੈ ਲਿਓ। ਜਿੰਦ ਜਾਨ ਲੇਵਾ ਲੂਆ ਬਹੁਤ ਚੰਗਾ ਸਾਫ ਸੁਥਰਾ ਤੇ ਫਿਟਿੰਗ ਵਾਲਾ ਲੇਵਾ ਜਮਾ, ਤੇ ਨਾੜਾ ਨੂੜਾ ਮਿਲਕ ਵੇਨ ਵਗੈਰਾ ਚੰਗੀਆਂ, ਤੇ ਥਣ ਦੇਖੋ ਕਿਆ ਬਾਤ ਆ, ਮੋਟਾ ਜਮਾ ਗੁੱਲੇ ਵਾਲਾ ਥਣ ਕੱਢਣਾ ਇਹਨੇ। ਇੱਕ ਹਫਤਾ ਬਾਕੀ ਪਿਆ, 62,000 ਰੁਪਇਆ ਕੀਮਤ, ਇਹਦੇ ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਚੌਥੇ ਨੰਬਰ ਜਿਹੜੀ ਬੈਠਦੀ ਇੱਥੇ ਕੱਚੀ ਆਪਾਂ।
ਇਹ ਢਿੱਲੋਂ ਫਾਰਮ ਚੋਂ ਲਈ ਸੀ ਆਪਾਂ।
ਕੈ ਕੁ ਮਹੀਨੇ ਕੱਚੀ ਲੱਗਦੀ ਆ?
ਮਹੀਨਿਆਂ ਦੀ ਨੀ ਕੱਚੀ ਢਿੱਲੋਂ, ਹੁਣ ਇਹ ਮੰਨ ਕੇ ਚੱਲ ਪੂਰਾ ਇੱਕ ਮਹੀਨਾ ਰਹਿ ਗਿਆ ਸੂਣ ਚ ਭਰਾ ਇਹਦਾ।
ਇੱਕ ਮਹੀਨਾ ਬਾਕੀ ਆ।
ਹਾਂ, ਪੂਰਾ ਇੱਕ ਮਹੀਨੇ ਰਹਿ ਗਿਆ ਕਾਪੀ ਦੇ।
ਡੇਢ ਮੰਨ ਕੇ ਲੈ ਲੇ ਬੰਦਾ।
ਨਹੀਂ, ਡੇਢ ਨਹੀਂ ਹੁਣ ਕਹਿ ਸਕਦੇ ਆਪਾਂ, ਇੱਕ ਮਹੀਨਾ ਕਾਪੀ ਦੇ ਮੁਤਾਬਕ ਪਿਆ। ਉਹ 20 ਮੂੰਹਾਂ ਦੇ ਨਾਲ ਲਾਉਣ ਲੱਗ ਗਿਆ ਨਾ ਬੈਠ ਨੇ, ਉਹ ਦਿਨ ਉਹ ਹੋਰ ਹੀ ਗੱਲ ਹੋਣੀ ਮਹੀਨੇ ਦਾ।
ਠੀਕ ਹੈ। ਠੀਕ ਹੈ। ਕੀ ਰਿਕਾਰਡ ਸੀ ਦਾ ਪਿਛਲੇ ਸੂਏ?
ਦੋ ਦਿਨ ਢਿੱਲੋਂ ਤਾਂ ਮੰਨ ਕੇ ਚੱਲ 27 28 ਕਿਲੋ ਬਈ।
ਠੀਕ ਹੈ।
ਹਾਂ ਹਾਂ, ਮਹੀਨੇ ਦੀ ਕੱਚੀ ਆ।
ਮਹੀਨੇ ਦੀ ਕੱਚੀ ਆ ਤੇ ਰੇਟ ਵੱਧ ਹੋਊ ਇਹਦਾ ਹੁਣ?
ਰੇਟ ਯਾਰ ਜੇ ਕਿਸੇ ਨੇ ਹੁਣ ਕਹਿੰਦੇ ਕੱਚੀ ਲੈਣੀ ਹੋਈ, ਆਪਾਂ ਹੋ ਜਾ ਕਰ ਲਾਂਗੇ, ਤਿਆਰ ਹੋ ਕੇ ਦਾ ਰੇਟ ਹੋ ਜੂਗਾ।
ਹੁਣ ਤੇ ਕਰਾਂਗੇ।
ਫੋਨ ਤੇ ਕਰ ਲਾਂਗੇ, ਹੋਊ ਜਾਇਜ਼।
ਤੋਰੀ ਬਾਰ ਤੇ ਥਣ ਥੁਣ ਓਕੇ ਜਮਾ?
ਜਮਾ ਓਕੇ ਆ ਬਈ, ਇੱਕ ਨੰਬਰ ਆ। ਦੇਖ ਲੈ ਕੋਲੇ ਆ ਕੇ ਭਾਵੇਂ ਲੈ ਜਾ, ਐਂ ਤਾਂ ਕੋਈ ਚੱਕਰ ਨਹੀਂ, ਚੀਪੇ ਹੀ ਮਾਰਦੀ ਆ ਇਹਨਾਂ ਲੈ।
ਸੋ ਥਣ ਥੁਣ ਜਮਾ ਓਕੇ ਆ। ਚਾ ਚੀਪਾ ਲੱਗੀ ਮਾਰ ਮਖਿਆਲੇ ਦਾ।
ਹਾਂ ਹਾਂ, ਚੀਪਾ ਮੈਂ ਹੁਣ ਜਾਂ 10 ਦਿਨਾਂ ਦੀ ਕਹਿ ਕੇ ਵੇਚ ਢਿੱਲੋਂ, ਕੀ ਫਾਇਦਾ ਗੱਪ ਮਾਰਨ ਦਾ।
ਜਾਏ ਗਲਾ ਦੇਖੋ ਜਮਾ ਬੂੰਦ ਸਿੱਟੀ ਆ ਥੱਲੇ ਇਹਨੇ। ਮਹੀਨਾ ਬਾਕੀ ਹੈ ਮੇਰੇ ਹੁਣ। ਹੁਣ ਚੈੱਕ ਚੁੱਕ ਵਾਲੇ ਚੱਕਰਾਂ 'ਚ ਨਾ ਪਵੇ ਬੰਦਾ ਇਹਨੂੰ।
ਕੀ ਲੋੜ ਹੀ ਨਹੀਂ, ਹੰਟਰ ਦਾ ਸੀਮਨ ਲੱਗਿਆ ਮੈਨੂੰ।
ਹੰਟਰ ਦਾ?
ਹਾਂ ਹਾਂ, LDF ਹਾਂ।
LDF ਵਾਲੇ ਹੰਟਰ ਦਾ ਹਨਾ। ਤੇ ਦੰਦੋਂ ਜਵਾਨ ਹੋ ਗਈ ਇਹ?
ਚੌਗੀ ਛਿੱਗੀ ਹੋ ਗਈ ਯਾਰ।
ਚੌਗੀ ਸਿੱਗੀ ਹੋਊਗੀ। ਰੇਟ ਇਹਦਾ ਫੋਨ ਤੇ ਹੋਊਗਾ ਹੈ।
ਹਾਂ, ਫੋਨ ਤੇ ਮੈਂ ਬਾਹਰ ਵਿੱਚ ਲਈ ਆਪਾਂ ਬਲੂਨ, ਆਪਣੇ ਕੋਲੇ ਚੋਇਆ ਇੱਕ ਸੂਆ ਇਹਦਾ।
ਠੀਕ ਹੈ। ਸੋ ਦੇਖੋ ਰਾਜੀ ਸਮੀ ਬੜੀ ਬਹੁਤ ਜ਼ਿਆਦੇ ਆ, ਇੱਕ ਮਹੀਨੇ ਦੀ ਕੱਚੀ ਪਈ ਆ ਤੇ ਪੂਰੀ ਜਵਾਨੀ ਜਿੰਦ ਜਾਨ ਸਮੀ ਬੜੀ ਵੀ ਰਾਜੀ ਰੂਜੀ ਬਹੁਤ ਜ਼ਿਆਦੇ ਆ। ਤੇ ਨੰਬਰ ਬੋਲ ਜੀ ਦੁਬਾਰੇ ਆਪਣਾ।
ਨੰਬਰ ਹੈਗਾ ਢਿੱਲੋਂ 8699099728।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।